ਪੰਜਾਬ ਦੇ ਵਿੱਚ ਬਿਜਲੀ ਵਿਭਾਗ ਦੇ ਕੰਮੇ ਤਿੰਨ ਦਿਨਾਂ ਹੜਤਾਲ ਉੱਤੇ ਨੇ ਤਾਂ ਪਟਿਆਲਾ ਦੇ ਵਿੱਚ ਵੀ ਬਿਜਲੀ ਬੋਰਡ ਦੇ ਮੁਲਾਜ਼ਮਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਲੰਬੇ ਸਮੇਂ ਤੋਂ ਸਾਡੀਆਂ ਮੰਗਾਂ ਉੱਤੇ ਧਿਆਨ ਨਹੀਂ ਦਿੱਤਾ ਜਾ ਰਿਹਾ ਬਿਜਲੀ ਮੰਤਰੀ ਨਾਲ ਅਸੀਂ ਕਈ ਮੀਟਿੰਗਾਂ ਕਰ ਚੁੱਕੇ ਹਾਂ ਲੇਕਿਨ ਇਸ ਦਾ ਕੋਈ ਵੀ ਹੱਲ ਜਿਹੜਾ ਉਹ ਨਹੀਂ ਨਿਕਲਿਆ ਜਿਸ ਦੇ ਚੱਲਦਿਆਂ ਪੂਰੇ ਪੰਜਾਬ ਦੇ ਵਿੱਚ ਬਿਜਲੀ ਕਰਮਚਾਰੀ 3 ਦਿਨਾਂ ਹੜਤਾਲ ਉੱਤੇ ਨੇ ਪ੍ਰਦਰਸ਼ਨ ਕਰੀ ਮਲਾਜ਼ਮਾਂ ਨੇ ਦੱਸਿਆ ਕਿ ਡਿਊਟੀ ਦੌਰਾਨ ਕੁਝ ਕਰਮਚਾਰੀਆਂ ਦੀ ਮੌਤ ਹੋ ਗਈ ਹੈ ਲੇਕਿਨ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਅਤੇ ਮਲਾਜ਼ਮਾਂ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਜਾ ਰਿਹਾ ਅਗਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਸਰਕਾਰ ਨੂੰ ਇਸ ਦਾ ਬਹੁਤ ਨੁਕਸਾਨ ਹੋਵੇਗਾ ਦੂਜੇ ਪਾਸੇ بارش ਅਤੇ ਹੋਰ ਕਾਰਨਾਂ ਕਰਕੇ ਬਿਜਲੀ ਸਪਲਾਈ ਵਿੱਚ ਫਾਲਟ ਪੈਣ ਕਰਕੇ ਆਮ ਲੋਕ ਵੀ ਨੇ ਜਿਹੜੇ ਉਹ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰ ਰਹੇ ਨੇ ਤਾਂ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ ਬਿਜਲੀ ਬੋਰਡ ਦੇ ਮੁਲਾਜ਼ਮਾਂ ਦਾ ਉਹ ਦੇਖਦੇ ਹਾਂ ਮੈਂ EMPLOYEES FEDERATION ਚ ਪਹਿਲਾਂ ਜਨਰਲ ਸਕੱਤਰ ਰਹਾ ਤੇ ਹੁਣ ਸਾਡੀ ਪੈਨਸ਼ਨ ਵੈਲਫੇਅਰ ਫੈਡਰੇਸ਼ਨ ਆ ਉਹ ਚ ਮੈਂ ਪੰਜਾਬ ਦਾ ਸੈਕਟਰੀ ਆ ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਬਿਜਲੀ ਬੋਰਡ ਦੇ ਮੁੱਖ ਦਫ਼ਤਰ ਦੇ ਬਾਹਰ ਤੇ ਤਰਨਾ ਬੰਦ ਲਾਇਆ ਮੰਗਾਂ ਤਾਂ ਜੀ ਬਹੁਤ ਮੰਗਾਂ ਨੇ ਮਤਲਬ ਜੇ ਹੁਣ ਗਿਣਨ ਲੱਗਾ ਤਾਂ ਮੈਂ ਟਾਈਮ ਬਹੁਤ ਲੱਗ ਜਾਣਾ ਪਹਿਲਾਂ ਤਾਂ ਦੇਖੋ ਕਿੰਨੇ ਲੰਬੇ ਸਮੇਂ ਤੋਂ ਸਾਡੇ ਜਿਹੜੀਆਂ ਡੀਏ ਦੀਆਂ ਕਿਸ਼ਤਾਂ ਨੇ ਉਹ ਪੈਂਡਿੰਗ ਬਹੁਤ ਪਈਆਂ ਨੇ ਇਹਨਾਂ ਨੇ ਨਵੀਆਂ ਪਿਆ ਫਿਕਸੇਸ਼ਨ ਕੀਤੀਆਂ ਸੀ ਉਹਨਾਂ 'ਚ ਬਹੁਤ ਸੋਧ ਕਰਨ ਵਾਲੀ ਆ ਉਹ ਸਹੀ ਨਹੀਂ ਹੋਈਆਂ ਉਹ ਸਾਨੂੰ 113% ਦੇ ਹਿਸਾਬ ਨਾਲ ਦੇ ਰਹੇ ਆ ਜਦੋਂ ਕਿ 119% ਮੰਗਿਆ ਸੀ ਅਸੀਂ ਉਹ 'ਚ 6% ਦਾ ਸਿੱਧੇ ਮੁਲਾਜ਼ਮਾ ਨੂੰ ਘਾਟਾ ਪੈ ਰਿਹਾ ਤੇ ਆ ਸਾਡੇ ਜਿਹੜੇ ਇਹਨਾਂ ਨੇ ਸਕੇਲ ਰਿਵਾਈਜ਼ ਕੀਤੇ ਸੀਗੇ ਉਹਨਾਂ ਦੇ ਜਿਹੜੇ ਏਰੀਅਲ ਨੇ ਉਹ ਨਹੀਂ ਅਜੇ ਤੱਕ ਕਿਸੇ ਨੂੰ ਦਿੱਤੇ ਅਗਰੈਸਟੀਆਂ ਸੀਗੀਆਂ ਲੀਵ ਇਨ ਕੈਸ਼ਮੇਟ ਦਾ ਮਸਲਾ ਹੈ ਉਹ ਲੀਵ ਇਨ ਕੈਸ਼ਮੇਟ ਦਾ ਮਸਲਾ ਵਿੱਚੇ ਲਟਕਿਆ ਹੋਇਆ ਹੈ ਉਹ ਅਜੇ ਤੱਕ ਉਹਦਾ ਕੋਈ ਫੈਸਲਾ ਨਹੀਂ ਹੋਇਆ ਮੈਨੇਜਮੈਂਟ ਨਾਲ ਗੱਲ ਕਰਦੇ ਆ ਇਹ ਕਹਿੰਦੇ ਪੰਜਾਬ ਸਰਕਾਰ ਕਰੂਗੀ ਮਤਲਬ ਸਾਡੀਆਂ ਬਹੁਤ ਜਿਹੜੀਆਂ ਅਹਿਮ ਮੰਗਾਂ ਨੇ ਉਹ ਜਦੋਂ ਵੀ ਸਾਡੀ ਮੈਨੇਜਮੈਂਟ ਨਾਲ ਮੀਟਿੰਗ ਹੁੰਦੀ ਹੈ ਇਹ ਪੰਜਾਬ ਸਰਕਾਰ ਦੇ ਪਾਲੇ ਚ ਛੁੱਟ ਦਿੰਦੇ ਨੇ ਇਹ ਤਾਂ ਜੀ ਪੰਜਾਬ ਸਰਕਾਰ ਮਸਲੇ ਹੱਲ ਕਰੂਗੀ ਉਹ ਪੰਜਾਬ ਸਰਕਾਰ ਦਾ ਐਡਾ ਮਾੜਾ ਹਾਲ ਹੋਇਆ ਹੋਇਆ ਹੈ ਵੀ ਅੱਜ ਤੱਕ ਮੇਰੀ ਇੰਨੀ ਉਮਰ ਹੋ ਗਈ ਵੀ ਅਸੀਂ ਇੰਨੀਆਂ ਸਰਕਾਰਾਂ ਦੇਖ ਚੁੱਕੇ ਕਾਂਗਰਸ ਦਾ ਸਰਕਾਰ ਵੀ ਦੇਖੀ ਅਕਾਲੀਆਂ ਦੀ ਸਰਕਾਰਾਂ ਵੀ ਦੇਖੀਆਂ ਲੋਕ ਕਹਿੰਦੇ ਸੀਗੇ ਕਾਂਗਰਸ ਬਹੁਤ ਮਾੜੀ ਹੈ ਫਿਰ ਵਿੱਚੋਂ ਅਕਾਲੀਆਂ ਦਾ ਸਮਾਂ ਆਇਆ 2007 ਤੋਂ ਲੈ ਕੇ 2017 ਤੱਕ ਉਹਨਾਂ ਦੇ ਸਮੇਂ ਦੇ ਵਿੱਚ ਵੀ ਸਾਡੀਆਂ ਮੁਲਾਜ਼ਮਾਂ ਦੀਆਂ ਮੰਗਾਂ ਦਾ ਕੋਈ ਸਾਡਾ ਨਪਟਾਰਾ ਨਹੀਂ ਹੋਇਆ ਲੋਕ ਮਤਲਬ ਅਕਾਲੀਆਂ ਤੋਂ ਵੀ ਨਾਰਾਜ਼ ਹੋਏ ਕਾਂਗਰਸੀਆਂ ਤੋਂ ਵੀ ਨਾਰਾਜ਼ ਹੋਏ ਫਿਰ ਇੱਕ ਸਮਾਂ ਆਇਆ ਜੀ ਬਦਲਾਅ ਦਾ ਲੋਕਾਂ ਦੇ ਮਨ ਦੇ ਵਿੱਚ ਆਇਆ ਵੀ ਆਪਾਂ ਇੱਕ ਬਦਲਾਅ ਲਈਏ ਸ਼ਾਇਦ ਕੋਈ ਪੰਜਾਬ ਦਾ ਸੁਧਾਰ ਹੋ ਜਾਏ ਉਸ ਬਦਲਾਅ ਦੇ ਸਮੇਂ ਦੇ ਵਿੱਚ ਆ ਆਮ ਆਦਮੀ ਪਾਰਟੀ ਦੀ ਸਰਕਾਰ 92 ਸੀਟਾਂ ਜਿੱਤ ਕੇ ਇਹ ਪੰਜਾਬ ਦੇ ਇਹਨਾਂ ਨੇ ਜਿਹੜੀ ਬਜਾਰਤ ਸੰਭਾਲੀ ਹੈ ਔਰ ਲੋਕਾਂ ਨੂੰ ਬੜੀਆਂ ਆਸਾਂ ਸੀਗੀਆਂ ਵੀ ਸ਼ਾਇਦ ਇਹ ਆਮ ਆਦਮੀ ਪਾਰਟੀ ਕੋਈ ਮੁਲਾਜ਼ਮਾਂ ਲਈ ਕੁਝ ਕਰੂਗੀ ਔਰ ਤੁਹਾਨੂੰ ਪਤਾ ਹੀ ਹੋਣਾ ਕਿ ਪੰਜਾਬ ਦੇ ਵਿੱਚ ਘੱਟੋ-ਘੱਟ 5.5-6 ਲੱਖ ਮੁਲਾਜ਼ਮ ਹੈ ਜੀ ਜੇ ਪਰਿਵਾਰਾਂ ਸਮੇਤ ਲਈਏ ਤਾਂ ਘੱਟੋ-ਘੱਟ 50-60 ਲੱਖ ਦੀ ਰੇਸ਼ੋ ਬਣ ਜਾਂਦੀ ਹੈ ਔਰ 50-60 ਲੱਖ ਬਹੁਤ ਵੱਡੀ ਗਿਣਤੀ ਹੁੰਦੀ ਹੈ ਔਰ ਉਸ ਦਾ ਜਿਹੜਾ ਇਹ ਮੰਗਾ ਨਹੀਂ ਮੰਨ ਰਹੇ ਮੁਲਾਜ਼ਮਾਂ ਦੀਆਂ ਉਹਨਾਂ ਦਾ ਇਹਨਾਂ ਨੂੰ ਖਮਿਆਜਾ ਹੁਣ ਪਿੱਛੇ ਇੱਕ ਲੋਕ ਸਭਾ ਦੇ ਇਲੈਕਸ਼ਨ ਹੋਏ ਨੇ ਤੇ ਇਹਨਾਂ ਨੂੰ ਸਿਰਫ ਤਿੰਨ ਸੀਟਾਂ ਆਈਆਂ ਕਿੱਥੇ 92 ਸੀਟਾਂ ਤੇ ਕਿੱਥੇ ਤਿੰਨ ਸੀਟਾਂ ਤੇ ਰਹਿ ਗਏ ਨੇ ਅੱਗੇ ਆਉਣ ਵਾਲੇ ਜਿਹੜੇ ਹੁਣ ਇਲੈਕਸ਼ਨ ਨੇ ਜੇ ਇਹਨਾਂ ਨੇ ਸਾਡੇ ਮੁਲਾਜ਼ਮਾਂ ਦੀਆਂ ਮੰਗਾਂ ਨਾ ਮੰਨੀਆਂ ਇਹਦਾ ਖਮਿਆਜਾ ਇਹਨਾਂ ਨੂੰ ਇਹਨਾਂ ਚੋਣਾਂ 'ਚ ਵੀ ਭੁਗਤਣਾ ਪੈਣਾ ਆ ਹੁਣ ਅੱਗੇ ਚਾਰ ਸੀਟਾਂ ਦੇ ਇਲੈਕਸ਼ਨ ਆ ਰਹੇ ਨੇ ਵਿਧਾਨ ਸਭਾ ਦੇ ਜਿਹੜੇ ਉਹਨਾਂ 'ਚ ਵੀ ਇਹਨਾਂ ਨੂੰ ਇਹਦਾ ਖਮਿਆਜਾ ਭੁਗਤਣਾ ਪੈਣਾ ਹੈ ਇਹ ਕੀ ਕਰਦੇ ਨੇ ਆ ਪਿੱਛੇ ਜਲੰਧਰ ਇਲੈਕਸ਼ਨ ਸੀਗੇ ਉਦੋਂ ਸਾਡੇ ਸਾਂਝਾ ਮਲਾਜ਼ਮ ਫਰੰਟ ਨੇ ਵੀ ਉੱਥੇ ਰੋਸ ਮਾਰਚ ਕੀਤਾ ਤੇ ਸਾਡੀ ਪੈਸ਼ਨਰ ਵੈਲਫੇਅਰ ਫੈਡਰੇਸ਼ਨ ਦਾ ਵੀ 5 ਅਗਸਤ ਦਾ ਰੋਸ ਮਾਰਚ ਸੀਗਾ ਉਦੋਂ ਇਹਨਾਂ ਨੇ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ ਮੀਟਿੰਗਾਂ ਦੇਤੀਆਂ ਥੋੜੀ ਜੀ ਸੀਐਮ ਨਾਲ ਮੀਟਿੰਗ ਕਰਾਵਾਂਗੇ ਸਾਨੂੰ ਵੀ ਮੀਟਿੰਗ ਦਿੱਤੀ ਗਈ ਸੀਐਮ ਨਾਲ ਪਰ ਕੀ ਹੋਇਆ ਉਹ ਇਲੈਕਸ਼ਨ ਹੋਣ ਤੋਂ ਬਾਅਦ ਉਹ ਮੀਟਿੰਗਾਂ ਫੇਰ ਅੱਗੇ ਡਿਲੇ ਕਰ ਦਿੱਤੀਆਂ ਗਈਆਂ ਉਸ ਤੋਂ ਬਾਅਦ ਫੇਰ ਡਿਲੇ ਕਰ ਦਿੱਤੀਆਂ ਗਈਆਂ ਦੋ ਦੋ ਤਿੰਨ ਤਿੰਨ ਵਾਰੀ ਇਹਨਾਂ ਨੇ ਤਰੀਕਾ ਦੇਤੀਆਂ ਪਰ ਮੀਟਿੰਗਾਂ ਡਿਲੇ ਹੋਣ ਦੀਆਂ ਆ ਰਹੀਆਂ ਨੇ। ਤੋਂ ਇਸ ਕਰਕੇ ਸੁਣਵਾਈ ਦਾ ਹੁਣ ਕੰਨ ਦਾ ਕਾਰਨ ਸੁਣਵਾਈ ਦਾ ਕਾਰਨ ਸਭ ਤੋਂ ਵੱਡਾ ਇਹ ਹੈ ਜੀ ਕਿ ਜਿਹੜੀ ਪੰਜਾਬ ਸਰਕਾਰ ਆ ਭੁੱਖੀ ਨੰਗੀ ਹੋਈ ਬੈਠੀ ਆ ਇਹਨਾਂ ਦੇ ਪੱਲੇ ਪੈਸਾ ਨਹੀਂ ਹੈਗਾ। ਸਭ ਤੋਂ ਵੱਡਾ ਕਾਰਨ ਤਾਂ ਹੈਗਾ ਜਿਹੜਾ ਇਹਨਾਂ ਨੇ ਪੋਲਿਟੀਕਲ ਸਟੰਟ ਖੇਡੇ ਨੇ। ਅਬ ਬੱਸਾਂ ਦੇ ਕਿਰਾਏ ਫ੍ਰੀ ਕਰਤੇ ਜੀ, ਬਿਜਲੀ ਫ੍ਰੀ ਕਰਤੀ। ਇਹਦਾ ਕਿੰਨਾ ਵੱਡਾ ਘਾਟਾ ਪੈ ਰਿਹਾ ਹੈ ਡਿਪਾਰਟਮੈਂਟਾਂ ਨੂੰ ਇਹਦਾ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ। ਆ ਸਾਡੇ ਮੈਂ ਪੰਜਾਬ ਪੀਐਸਪੀਸੀ ਦੀ ਗੱਲ ਕਰਾਂਗਾ ਵੀ ਜਿਹੜੀ ਸਾਡੀ ਇਹ ਬਿਜਲੀ ਫਰੀ ਕੀਤੀ ਹੈ ਸਾਡੇ ਸਬਡਿਵੀਜ਼ਨਾਂ ਦੇ ਵਿੱਚ ਜਿੱਥੇ ਇੱਕ ਸਬਡਿਵੀਜ਼ਨ ਹੈ ਜਿੱਥੇ ਘਟੋ ਘਟ ਰੋਜ਼ ਦਾ ਰੈਵਨਿਊ 35-40 ਲੱਖ ਰੁਪਈਆ ਇਕੱਠਾ ਹੁੰਦਾ ਸੀ ਉਹ ਸਿਰਫ ਹਜ਼ਾਰਾਂ ਦੀ ਗਿਣਤੀ 'ਚ ਰਹਿ ਗਿਆ ਤੋਂ ਇੰਨਾ ਮਤਲਬ ਕਿ ਘਾਟਾ ਪੈ ਰਿਹਾ ਬੋਰਡ ਨੂੰ ਇਹ ਕਿੱਥੇ ਭਰਨਗੇ ਤੁਸੀਂ ਯਕੀਨ ਨਹੀਂ ਕਰਨਾ ਸਾਡੇ ਜਿਹੜੀ ਸਾਡੀ ਸਬਸਿਡੀ ਮਿਲਦੀ ਆ ਸਰਕਾਰ ਸਾਨੂੰ ਸਬਸਿਡੀ ਦਿੰਦੀ ਆ ਵੀ ਅਸੀਂ ਬਿਜਲੀ ਫਰੀ ਦਿੱਤੀ ਹੋਈ ਆ ਉਹਦੀ ਸਾਨੂੰ ਸਬਸਿਡੀ ਮਿਲਦੀ ਆ ਉਹ ਸਬਸਿਡੀ ਅੱਜ ਘੱਟੋ ਘੱਟ ਮੇਰਾ ਖਿਆਲ ਆ ਵੀ 20000 ਕਰੋੜ ਤੋਂ ਵੀ ਵੱਧ ਹੋ ਚੁੱਕੀ ਆ ਜਿਹੜੀ ਕਿ ਸਾਡੇ ਮਹਿਕਮੇ ਨੂੰ ਨਹੀਂ ਮਿਲ ਰਹੀ ਔਰ ਹੁਣ ਹਾਲ ਇਹ ਹੋਇਆ ਹੋਇਆ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇੰਨਾ ਖਦਸ਼ਾ ਹੋਇਆ ਹੋਇਆ ਵੀ ਮੁਲਾਜ਼ਮਤ ਵਿੱਚ ਇੰਨਾ ਡਰ ਪੈਦਾ ਹੋਇਆ ਹੋਇਆ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੀਆਂ ਪੈਨਸ਼ਨਾਂ ਉੱਤੇ ਤੇ ਸਾਡੀਆਂ ਤਨਖਾਹਾਂ ਉੱਤੇ ਵੀ ਮਤਲਬ ਕਟ ਲੱਗ ਸਕਦਾ ਰਣਨੀਤੀ ਕੀ ਰਹੀ ਆਉਣ ਵਾਲੇ ਟਾਈਮ ਦੇ ਤੁਹਾਡੀ ਰਣਨੀਤੀ ਹੈ ਜੀ ਮਲਾਜਮਾਂ ਦੇ ਵਿੱਚ ਇੰਨਾ ਰੋਸ ਹੈ ਇੰਨਾ ਰੋਸ ਹੈ ਜਿਆਦਾ ਕਿ ਹੁਣ ਅੱਜ ਪੂਰੇ ਪੰਜਾਬ ਦੇ ਵਿੱਚ ਜਿੰਨੇ ਮਲਾਜਮ ਨੇ ਉਹਨਾਂ ਨੇ ਛੁੱਟੀਆਂ ਭਰ ਕੇ ਹੜਤਾਲ ਤੇ ਨੇ ਸਾਡੇ ਬਹੁਤ ਵੱਡੀ ਗਿਣਤੀ ਦੇ ਵਿੱਚ ਮਲਾਜਮਾਂ ਅੱਜ ਹੜਤਾਲ ਤੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹਨਾਂ ਨੇ ਨਾ ਸਾਨੂੰ ਕੋਈ ਮੀਟਿੰਗਾਂ ਦੇ ਕੇ ਨਾ ਮਲਾਜਮਾਂ ਦੇ ਮਸਲੇ ਹੱਲ ਕੀਤੇ ਤਾਂ ਅਸੀਂ ਵਿਧਾਨ ਸਭਾ ਜਾ ਕੇ ਚੰਡੀਗੜ੍ਹ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿੰਨੇ ਸਮੂਹ ਮੁਲਾਜ਼ਮ ਨੇ ਲੱਖਾਂ ਦੀ ਗਿਣਤੀ ਚ ਉੱਥੇ ਪਹੁੰਚਣਗੇ ਅੱਜ ਅਸੀਂ ਇੱਕ ਮਿੰਟ ਇੱਕ ਮਿੰਟ ਅੰਕ ਸਰ ਕੀ ਨਾਮ ਹੈ ਪ੍ਰਮੋਦ ਕੌਸ਼ਲ ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹੋ ਅੱਜ ਅਸੀਂ ਬਿਜਲੀ ਬੋਰਡ ਦੀ ਮੈਨੇਜਮੈਂਟ ਦੇ ਨਾਲ ਸਾਂਝਾ ਫਾਰਮ ਜਿਹੜਾ ਬਣਿਆ ਹੈ ਪੰਜਾਬ ਇਕਤਾ ਮੰਚ ਤੇ ਜੁਆਇੰਟ ਫਾਰਮ ਦੇ ਨਾਲ ਐਸੋਚਮ ਜੂਨੀਅਰ ਇੰਜੀਨੀਅਰਸ ਇੱਕ ਸਾਂਝਾ ਥੜਾ ਸਾਰਾ ਗਿਆ ਉਹ ਥੜੇ ਦੇ ਅਧੀਨ ਅਸੀਂ ਆਪਣੀਆਂ ਮੰਗਾਂ ਦਾ ਚਾਰਟ ਲੈ ਕੇ ਬਿਜਲੀ ਬੋਰਡ ਦੀ ਮੈਨੇਜਮੈਂਟ ਕੋਲ ਗਏ ਸੀ ਬਿਜਲੀ ਬੋਰਡ ਦੀ ਇਮਲੇਜਮੈਂਟ ਨਾਲ ਲਗਾਤਾਰ ਕਈ ਵਾਰੀ ਸਾਡੇ ਨਾਲ ਮੀਟਿੰਗ ਗੱਲਬਾਤ ਕੀਤੀ ਆ ਪਰ ਸਾਡੇ ਜਿਹੜੇ ਮੰਗਾਂ ਨੇ ਜਿਉਂਦੇ ਹਾਂ ਤੂੰ ਨੇ ਬਹੁਤ ਸਾਰੀਆਂ ਮੰਗਾਂ ਦੇ ਉੱਤੇ ਸਹਿਮਤੀਆਂ ਬਣੀਆਂ ਸੀ ਉਹਨਾਂ ਨੂੰ ਲਾਗੂ ਕਰਾਉਣ ਕਰਨ ਦੇ ਵਿੱਚ ਬਿਜਲੀ ਬੋਰਡ ਦੀ ਇਮਲੇਜਮੈਂਟ ناکਾਮ ਰਹੀ ਆ ਜਿਸ ਦੇ ਰੋਸ ਵਿੱਚੋਂ ਸਮੁੱਚੇ ਪੰਜਾਬ ਦੇ ਅੰਦਰ ਅੱਜ 10 11 12 ਤਰੀਕ ਨੂੰ ਸਮੂਹਿਕ ਛੁੱਟੀਆਂ ਭਰ ਕੇ ਸਾਡੇ ਸੂਚੇ ਮੁਲਾਜ਼ਮ ਆਪਣੀਆਂ ਹੱਕੀ ਰਿਆਇਤ ਮੰਗਾਂ ਮਨਾਉਣ ਦੇ ਲਈ ਅੱਜ ਅਸੀਂ ਸਮੁੱਚੇ ਪੰਜਾਬ ਦੇ ਵਿੱਚ ਰੈਲੀਆਂ ਤਰਨੇ ਵਿਆਰੇਗੇ ਕਰ ਰਹੇ ਆ ਤੇ ਮੁਲਾਜ਼ਮ ਸਾਡੀ ਛੁੱਟੀ ਤੇ ਨੇ ਹੜਤਾਲ ਵਗਾ ਮਾਹੌਲ ਮંત્રી ਸਾਹਿਬ ਨਾਲ ਮੀਟਿੰਗ-ਮੀਟਿੰਗ ਹੋਈ ਤੁਸੀਂ ਹਜੇ ਹੁਣ ਕੋਈ ਮੀਟਿੰਗ ਨਹੀਂ ਹੋਈ 25 ਦਿਨੋਂ ਸਾਡੀ ਜਿਹੜੀ ਮੀਟਿੰਗ ਹੈ ਪਿਛਲੇ 25-26 ਤਰੀਕ ਨੂੰ ਸਾਡੀ ਮੀਟਿੰਗ ਹੋਈ ਸੀ ਉਸ ਮੀਟਿੰਗ ਵਿੱਚ ਜਿਹੜੀਆਂ ਸਹਿਮਤੀਆਂ ਬਣਿਆ ਸੀ ਉਹ ਸਹਿਮਤੀਆਂ ਦੇ ਵਿੱਚ ਸਰਕੂਲਰ ਦੇਣੇ ਸੀਗੇ ਉਹ ਸਰਕੂਲਰ ਦੋ ਦਿਨੋਂ ਫਿਰ ਮੀਟਿੰਗ ਹੋਈ ਆ ਉਹ ਸਰਕੂਲਰ ਉਹ ਨਹੀਂ ਲੈ ਕੇ ਆਏ ਜਿਸ ਦੇ ਕਾਰਨ ਸਾਡੀ ਜਿਹੜੀ ਹੜਤਾਲ ਆ ਟਲ ਰਹੀ ਆ ਤੇ 10-11-12 ਤਰੀਕ ਨੂੰ ਪੰਜਾਬ ਦੇ ਵਿੱਚ ਹੜਤਾਲ ਵਰਗਾ ਮਾਹੌਲ ਪੈਦਾ ਹੋਇਆ ਹੈ 10-11-12 ਤਰੀਕ ਨੂੰ ਸਾਡੇ ਜਿਹੜੇ ਸਪੁੱਟੇ ਮੁਲਾਜ਼ਮ ਨੇ ਉਹ ਛੁੱਟੀ ਤੇ ਨੇ ਬਹੁਤ ਸਾਰੀਆਂ ਅਹਿਮ ਮੰਗਾਂ ਜੋ ਕੰਮ ਕਰਦੇ ਸ਼ਹੀਦ ਹੋ ਜਾਂਦੇ ਨੇ ਤਾਂ ਉਹਨਾਂ ਦੀ ਜਿਹੜੇ ਪਰਿਵਾਰ ਦੀ ਵੀ ਜਿਹੜੀਆਂ ਕਮਜ਼ੋਰੀਆਂ ਨੂੰ ਸੈੱਟ ਕਰਨ ਦੇ ਲਈ ਜਾਂ ਉਹਨਾਂ ਦੇ ਆਰਥਿਕ ਤੌਰ ਤੇ ਮਦਦ ਕਰਨ ਲਈ ਜੋ ਅਸੀਂ ਚਾਹੁੰਦੇ ਆਂ ਵੀ ਉਹਨਾਂ ਨੂੰ ਸਿੱਧੀ ਦਰਜਾ ਦੇ ਕੇ ਉਹਨਾਂ ਦੀਆਂ ਮਾਨਸਿਕ ਕਰ ਦਿੱਤਾ ਜਾਵੇ ਤਾਂ ਕਿ ਉਹਨਾਂ ਦੇ ਪਰਿਵਹਕਾ ਜਿਹੜਾ ਵਧੀਆ ਹੋ ਸਕੇ ਸਾਡੀਆਂ ਜਿਹੜੀਆਂ ਹੋਰ ਪ੍ਰੋਮੋਸ਼ਨਾਂ ਦਾ ਜਿਹੜਾ ਮਸਲਾ ਹੈ ਉਹ ਪੈਂਡਿੰਗ ਹੈ ਸਾਡੇ ਆਰਟੀਮਾਂ ਤੋਂ ਓਸੀ ਦੀ ਤਰੱਕੀ ਹੋਣ ਵਾਲੀ ਗੱਲ ਹੈ ਸਾਡੇ ਏਐਸਐਸ ਨੂੰ ਤੇ ਆਰਟੀਐਮ ਤੇ ਓਸੀ ਨੂੰ ਜਿਹੜਾ ਪੇਮੈਂਟ ਦਾ ਮਸਲਾ ਹੈ ਉਹ ਬਹੁਤ ਗੰਭੀਰ ਹੈ ਸਮੁੱਚੇ ਪੰਜਾਬ ਦੇ ਅੰਦਰ ਆਰਟੀਐਮ ਜਿਹੜੇ ਸਾਡੇ ਡੈਥ ਕੇਸ ਵਿੱਚ ਆਉਂਦੇ ਨੇ ਉਹ ਆਈਆਂ ਪੋਸਟਾਂ ਤੇ ਕੰਮ ਕਰਦੇ ਹੋਗੇ ਪਰ ਜਿਹੜੀਆਂ ਪ੍ਰਮੋਸ਼ਨਾਂ ਨੇ ਉਹ ਨਹੀਂ ਕੀ ਦਿੱਤੀਆਂ ਜਾ ਰਹੀਆਂ ਬਿਜਲੀ ਬੋਰਡ ਦੀ ਮੈਨੇਜਮੈਂਟ ਨਾਲ ਬਹੁਤ ਵਾਰੀ ਗੱਲਬਾਤ ਹੋਈ ਆ ਉਹਦੇ ਵਿੱਚ ਅਸੀਂ ਬੰਡ ਟੈਂਸ ਸੈਟਲਮੈਂਟ ਦੀ ਵੀ ਗੱਲ ਆਈ ਸੀ ਪਰ ਉਹ ਹੋਜੇ ਤੱਕ ਮਸਲਾ ਹੱਲ ਨਹੀਂ ਹੋ ਸਕਿਆ ਅਸੀਂ ਮਨਜ਼ੂਰ ਪਾ ਕੇ ਸਮੁੱਚੇ ਮਲਾਜ਼ਮਾਂ ਵੱਲੋਂ ਰੋਸ ਪ੍ਰਦਰਸ਼ਨ ਕਰ ਤੋਂ ਬਾਅਦ ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਇੱਕ ਵਾਰੀ ਫੇਰ ਬੇਨਤੀ ਕਰਦੇ ਆਂ ਕਿ ਸਾਡਾ ਜਿਹੜਾ ਮਸਲੇ ਨੇ ਇਹ ਹੱਲ ਕੀਤੇ ਜਾਣ ਪਾਵੇਂ ਸਾਡੇ ਜਿਹੜੇ ਮਲਾਜ਼ਮਾਂ ਦੇ ਮਸਲੇ ਬਹੁਤ ਗੰਭੀਰ ਨੇ ਇਹਨਾਂ ਗੰਭੀਰ ਨੂੰ ਮਸਲਿਆਂ ਨੂੰ ਸਹੀ ਤਰੀਕੇ ਨਾਲ ਠੀਕ ਕੀਤਾ ਜਾਵੇ ਤੇ ਜੋ ਸਾਡੀ ਸਰਕਾਰ ਤੋਂ ਮੰ ਬੀਪ ਸਮੁੱਚੇ ਪੰਜਾਬ ਦੇ ਅੰਦਰ ਮੁਲਾਜ਼ਮਾਂ ਦਾ ਜੋ ਹਾਸਲ ਚੱਲ ਰਿਹਾ ਹੈ ਮੁਲਾਜ਼ਮਾਂ ਦੀਆਂ ਮੀਟਿੰਗਾਂ ਨੂੰ ਲਗਾਤਾਰ ਮੁੱਖ ਮੰਤਰੀ ਵੱਲੋਂ ਅੱਗੇ ਪਿੱਛੇ ਕੀਤਾ ਜਾਂਦਾ ਹੈ ਅੱਜ ਜਿਹੜੀ ਮੁਲਾਜ਼ਮਾਂ ਦੀ ਜਿਹੜੀ ਮੀਟਿੰਗ ਹੈ ਇੱਕ 10 ਤਰੀਕ ਨੂੰ ਪੰਜਾਬਮ ਤੇ ਰਾਂਝਣ ਪੈਨਸ਼ਨ ਫਰੰਟ ਦੀ ਜਿਹੜੀ ਹੋਣੀ ਸੀ ਜਿਸ ਨੂੰ ਮੌਕੇ ਤੇ ਹੀ ਅੱਜ ਮੁਲਤਵੀ ਕਰ ਦਿੱਤਾ ਗਿਆ ਜਿਹੜੀ 12 ਤਰੀਕ ਨੂੰ ਕਰ ਦਿੱਤੀ ਗਈ ਆ ਸੋ ਸਮੁੱਚੇ ਮੁਲਾਜ਼ਮਾਂ ਤੇ ਪੈਨਸ਼ਨਾਂ ਦਾ ਪੰਜਾਬ ਦੇ ਵਿੱਚ ਜਿਹੜਾ ਇਕੱਠਾ ਹੈ ਉਹ ਬਹੁਤ ਵੱਡਾ ਤੇ ਅਸੀਂ ਜੋ ਰੈਲੀਆਂ ਦੇ ਧਰਨੇ ਦੇ ਵਿੱਚ ਸਭ ਦੇ ਜਿਹੜੇ ਮੁਲਾਜ਼ਮ ਫਰਟ ਦੇ ਜੱਗੂ ਨੇ ਉਹਨਾਂ ਦੇ ਜਿਹੜੀਆਂ ਐਫਆਈ ਦਾਜ ਕੀਤੀ ਗਈ ਆ ਉਹ ਦੀ ਨਿਖੇਧੀ ਕਰਦੇ ਆ ਤੇ ਪੰਜਾਬ ਦੀ ਸਰਕਾਰ ਤੋਂ ਮੰਗ ਕਰਦੇ ਆ ਸਾਡੇ ਮੁਲਾਜ਼ਮਾਂ ਦੇ ਮਸਲਾ ਨੂੰ ਗੰਭੀਰਤਾ ਨਾਲ ਹੱਲ ਕਰਾਵੇ। ਕਾਰਨ ਕੀ ਲੱਗਦਾ ਤੁਸੀਂ ਪਰ ਸਰਕਾਰ ਦੇ ਉੱਤੇ ਇਲਜ਼ਾਮ ਲਗਾ ਰਹੇ ਹੋ? ਕਾਰਨ ਕੀ ਲੱਗਦਾ ਹੈ? ਸਰਵਾਈ ਨਾਲ ਕੋਲ ਬਿਜਲੀ ਬੋਰਡ ਕਿਉਂਕਿ ਸਰਕਾਰ ਦੇ ਅਧੀਨ ਆਂਦਾ। ਜਿਹੜੀ ਪੰਜਾਬ ਸਰਕਾਰ ਹੈ ਪੰਜਾਬ ਸਰਕਾਰ ਦੇ ਵਿੱਚ ਜਿਹੜੀਆਂ ਕਮੀਆਂ ਨੇ ਉਹ ਮੁਲਾਜ਼ਮਾਂ ਦੇ ਕਿਸਾਨਾਂ ਦੇ ਗਰੀਬ ਮਜ਼ਦੂਰਾਂ ਦੇ ਹੱਕ ਦੇ ਵਿੱਚ ਨਹੀਂ ਹੈ। ਇਸ ਸਮੇਂ ਉਹ ਆਪਣੇ ਬਿਜ਼ਨਸਾਂ ਨੂੰ ਉੱਪਰ ਕਰਨ ਦੇ ਲਈ ਆਪਣੇ ਮੰਤਰੀਆਂ ਵਾਸਤੇ ਵੀ ਨੂੰ ਵਧਾਉਣ ਲਈ ਉਹ ਆਪਣਾ ਕੰਮ ਕਰਦੇ ਜਥੇਬੰਦਾਂ ਦੇ ਢਾਂਚਿਆਂ ਦੇ ਵਿੱਚ ਕੰਮ ਕਰਦੇ ਜਿਹੜੇ ਜਥੇਬੰਦੀਆਂ ਨੇ ਉਹਨਾਂ ਨੂੰ ਕੋਈ ਸਹੀ ਸਹੀ ਦਿਸ਼ਾਨੇ ਦਿੱਤੀ ਜਾ ਸਕਦੀ ਪੰਜਾਬ ਦੇ ਜਿਹੜੇ ਮੰਤਰੀ ਨੇ ਉਹ ਲਗਾਤਾਰ ਥੱਲੇ ਜਿਹੜਾ ਸਾਡਾ ਸਿੱਤਮ ਹੈ ਉਹਨੂੰ ਜਾਣ ਬੁੱਝ ਕੇ ਉਲਝਾ ਰਹੇ ਨੇ ਕਰਾਪਸ਼ਨ ਦਾ ਜਾ ਜ਼ੋਰ ਹੈ ਉਹ ਪੂਰੇ ਪੰਜਾਬ ਦੇ ਵਿੱਚ ਫੈਲਿਆ ਹੋਇਆ ਉਹ ਕੋਈ ਠੱਲ ਨਹੀਂ ਪੈ ਰਹੀ ਪਰ ਸਾਡੇ ਜਿਹੜੇ ਲੋਕ ਵਰਗ ਨੇ ਸੁਚੇ ਵਰਗ ਨੇ ਸਾਰੇ ਪਰੇਸ਼ਾਨ ਨੇ ਪੰਜਾਬ ਸਰਕਾਰ ਦੇ ਤੋਂ ਅਸੀਂ ਚਾਹੁੰਦੇ ਆਂ ਵੀ ਪੰਜਾਬ ਸਰਕਾਰ ਆਪਣੇ ਸਹੀ ਦੇ ਸਾਰੇ ਕੰਮ ਕਰੇ ਤੇ ਮਜ਼ਦੂਰਾਂ ਨੂੰ ਤੇ ਮਜ਼ਦੂਰਾਂ ਨੂੰ ਕਿਸਾਨਾਂ ਨੂੰ ਸਭ ਦੇ ਹੱਕ ਮਿਲਦੇ ਰਹਿਣ ਲੇਕਿਨ ਮੁੱਖ ਮੰਤਰੀ ਕਹਿੰਦੇ ਕਿ ਸੋਨੇ ਦੀ ਚੀੜੀ ਫੇਰ ਬਣਨ ਜਾ ਰਹੀ ਹੈ ਸਰਕਾਰ ਸੋਨੇ ਦੀ ਜਿਹੜੀ ਤਾਂ ਹੀ ਬਣੂ ਜੇ 10-10 ਹਜ਼ਾਰ ਕਰੋੜ ਰੁਪਏ ਦਾ ਅਸੀਂ ਰੋਜ਼ ਨਵਾਂ ਜਿਹੜਾ ਲੋਨ ਹੈ ਉਹ ਲੈਣ ਵਾਲਾ ਬਾਹਰਾਂਗੇ ਸੋਨੇ ਦੀ ਜਿਹੜੀ ਲੋਨ ਲੈਣ ਨਾਲ ਨਹੀਂ ਬਣਦੀ ਪਰ ਸਾਡੀ ਜਿਹੜੇ ਸਾਡੇ ਕਜੂਰੀ ਕੰਮ ਨੇ ਉਹ ਕਰਨੇ ਬੰਦੇ ਡਿਵੈਲਪਮੈਂਟ ਨਾਂ ਦੇ ਉੱਤੇ ਕੋਈ ਕਿਸੇ ਤਰੀਕੇ ਦਾ ਕੋਈ ਕੰਮ ਨਹੀਂ ਆ ਰਿਹਾ ਸੂਮੁੱਚੇ ਪੰਜਾਬ ਦੇ ਅੰਦਰ ਜਿਹੜੀ ਡਿਵੈਲਪਮੈਂਟ ਹੈ ਉਹ ਰੁਕ ਛੋਟੇ-ਮੋਟੇ ਕੰਪਨੀ ਉਹ ਵੀ ਬਹੁਤ ਵੱਡੇ ਰਿਸ਼ਵਤ ਦੇ ਕੇ ਹੁਣ ਵੱਲ ਜਾ ਰਹੇ ਨੇ ਸੂਚੇ ਮਲਾਜਮਾਂ ਦੇ ਸਮੂੱਚੇ ਕਿਸਾਨਾਂ ਦੇ ਸਮੂੱਚੇ ਬਜ਼ੂਰਾਂ ਦੇ ਜੋ ਸਹੀ ਕੰਮ ਨਹੀਂ ਹੋ ਰਹੇ ਆਂਗਣਵਾੜੀ ਵਰਕਰ ਨੇ ਉਹ ਲਗਾਤਾਰ ਸੰਘਰਸ਼ ਕਰ ਰਹੇ ਨੇ ਮੈਂ ਮੈਂਬਰ ਉਹਦੀ ਕੋਠੀ ਮੂਰੇ ਭਲਾਈ ਸਕਮਗਾਸਾਣਾ ਦੀ ਪਰ ਫਿਰ ਵੀ ਅਜ ਮਸਲਾ ਨਹੀਂ ਹੋਇਆ ਲਗਾਤਾਰ ਉਹਨਾਂ ਨੇ ਦੇਖਤੀ 8ਵੀਂ ਵਾਰ ਦਰਨਾ ਲਾਇਆ ਪਰ ਜਿਹੜੀਆਂ ਮੰਗਾਂ ਸਾਡੀਆਂ ਜਿਉਂਦੇ ਖਣਿਆ ਕੀ ਮਿੱਟੀ ਰਹੀ ਬੱਚਿਆਂ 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 ਦਾ ਜਿਹੜਾ ਖਾਣਾ ਉਹ ਉਹ ਵੀ ਸਹੀ ਤਰੀਕੇ ਨਾਲ ਨਹੀਂ ਡਿਵਾਈਡ ਹੋ ਰਿਹਾ ਇਸ ਕਰਕੇ ਸਮੂੱਚੇ ਪੰਜਾਬ ਦੇ ਵਿੱਚ ਹੜਦਲ ਮਜੀ